Mahashivratri ਦੇ ਪਰਬ ਦੇ ਪੂਰੀ ਦੁਨੀਆ ਦੇ ਵਿੱਚ ਬੜੇ ਹੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਦੱਸਦੇ ਕਿ ਇਸੇ ਲੜੀ ਦੇ ਤਹਿਤ ਹੀ ਜੀਰਾ ਦੇ ਨਵਾਂ ਜੀਰਾ ਰੋਡ ਤੇ ਸਥਿਤ ਗੋਪਾਲ ਕ੍ਰਿਸ਼ਨ ਗਊਸ਼ਾਲਾ ਦੇ ਵਿਖੇ ਵੀ ਸ਼ਿਵਰਾਤਰੀ ਦਾ ਇਹ ਪੁਰਬ ਬੜੀ ਹੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵੱਖ-ਵੱਖ ਸ਼ਰਧਾਲੂਆਂ ਨੇ ਦੱਸਿਆ ਕਿ ਗੋਪਾਲ ਕ੍ਰਿਸ਼ਨ ਗਊਸ਼ਾਲਾ ਦੇ ਵਿਖੇ ਸਵੇਰੇ ਸਮੇਂ ਹਵਨ ਯੱਗ ਕਰਵਾਇਆ ਗਿਆ। ਉਸ ਤੋਂ ਬਾਅਦ ਸ਼੍ਰੀ ਰਾਮ ਸਰਨਮ ਦੇ ਵੱਲੋਂ ਅੰਮ੍ਰਿਤ ਬਾਣੀ ਦਾ ਜਾਪ ਕੀਤਾ ਗਿਆ। ਉਪਰੰਤ ਲੰਗਰ ਭੰਡਾਰਾ ਅਟੂਟ ਵਰਤਿਆ ਗਿਆ ਹੈ।
India news Punjab ਦੇਖ ਰਹੇ ਹੋ। ਜਿਸ ਤਰ੍ਹਾਂ ਅੱਜ ਸ਼ਿਵਰਾਤਰੀ ਦਾ ਪਰਵ ਜਿਹੜਾ ਪੂਰੇ ਹੀ ਹਿੰਦੁਸਤਾਨ ਦੇ ਵਿੱਚ ਬੜੀ ਸ਼ਰਧਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਅਸੀਂ ਵੀ ਅੱਜ ਮੌਜੂਦ ਹਾਂ ਜੀਰਾ ਦੇ ਸ਼੍ਰੀ ਗੋਪਾਲ ਕ੍ਰਿਸ਼ਨ ਗਊਸ਼ਾਲਾ, ਨਵਾਂ ਜੀਰਾ ਰੋਡ, ਜੀਰਾ ਵਿਖੇ। ਸੋ ਚੱਲਦੇ ਹਾਂ ਮੰਦਿਰ ਦੇ ਅੰਦਰ ਔਰ ਸ਼ਰਧਾਲੂ ਜਿਹੜੇ ਨੇ ਪੂਜਾ ਅਰਚਨਾ ਕਰ ਰਹੇ ਨੇ ਔਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸ਼ਿਵਰਾਤਰੀ ਦੇ ਇਸ ਮਹਾਨ ਪਰਵ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਨਤਮਸਤਕ ਹੋ ਰਹੇ ਨੇ। ਸਭ ਤੋਂ ਪਹਿਲਾਂ ਤਾਂ ਦਿਖਾ ਦੇ ਰਹੇ ਹਾਂ, ਸ਼ਿਵਲਿੰਗ ਦੇ ਉੱਪਰ ਜਲ ਚੜਾਇਆ ਜਾ ਰਿਹਾ ਵਾ, ਫਲ ਫਰੂਟ ਚੜਾਏ ਜਾ ਰਹੇ ਹੈ। ਕੋਈ ਦੁੱਧ ਦੇ ਨਾਲ, ਕੋਈ ਮੱਖਣ ਦੇ ਨਾਲ, ਕੋਈ ਫਲ ਫਰੂਟ ਦੇ ਨਾਲ ਆਪਣੀ ਜਿਹੜੀ ਆਰਾਧਨਾ ਕਰਦਾ ਹੈ। ਔਰ ਇਸੇ ਤਰ੍ਹਾਂ ਸ਼ਰਧਾਲੂ ਜਿਹੜੇ ਨੇ ਮੰਦਿਰ ਦੇ ਵਿੱਚ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਕੋਲੋਂ ਜਾਣਦੇ ਆ ਕਿ ਅੱਜ ਸ਼ਿਵਰਾਤਰੀ ਦੇ ਪਰਵ ਨੂੰ ਕਿਸ ਤਰ੍ਹਾਂ ਹਰਸ਼ੋਉੱਲਾਸ ਦੇ ਨਾਲ, ਕਿਸ ਤਰ੍ਹਾਂ ਚਾਵਾਂ ਦੇ ਨਾਲ, ਕਿਸ ਤਰ੍ਹਾਂ ਸ਼ਰਧਾ ਪੂਰਵਕ ਮਨਾ ਰਹੇ ਨੇ। ਸਾਡੇ ਨਾਲ ਡਾਕਟਰ ਉਪਲ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਡਾਕਟਰ ਸਾਹਿਬ, ਅੱਜ ਸ਼ਿਵਰਾਤਰੀ ਦਾ ਪਰਵ ਹੈ, ਤੁਸੀਂ ਵੀ ਪੂਰੇ ਪਰਿਵਾਰ ਦੇ ਨਾਲ ਜਿਹੜਾ ਪੂਜਾ ਅਰਚਨਾ ਕਰਨ ਆਏ ਹੋ, ਤੇ ਉਹ ਅੱਜ ਜਿਹੜੇ ਇਸ ਮੌਕੇ ਤੇ ਸ਼ਰਧਾਲੂਆਂ ਦੇ ਨਾਲ ਤੁਸੀਂ ਪੂਜਾ ਅਰਚਨਾ ਕਰ ਰਹੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਇਹ ਸਭ ਤੋਂ ਅੱਛਾ ਪਰਵ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਜਿਵੇਂ ਅੱਗੇ ਖੁਸ਼ੀਆਂ ਭਰਿਆ ਮਨਾਇਆ ਜਾਂਦਾ ਹੈ, ਇਸ ਸਾਲ ਵੀ ਸਾਡੇ ਇਲਾਕਾ ਨਿਵਾਸੀ ਸਾਰਿਆਂ ਨੂੰ ਖੁਸ਼ੀ ਔਰ ਅੱਛਾ ਪਰਵ ਮਨਾਇਆ ਜਾਵੇ।
ਸੋ ਸ਼ਿਵਰਾਤਰੀ ਦਾ ਪਰਵ ਹੈ ਔਰ ਇਸ ਮਹਾਨ ਪਰਵ ਮੌਕੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਪਹੁੰਚੇ ਹੋਏ ਨੇ ਸ਼੍ਰੀ ਗੋਪਾਲ ਕ੍ਰਿਸ਼ਨ ਗਊਸ਼ਾਲਾ, ਨਵਾਂ ਜੀਰਾ ਰੋਡ, ਜੀਰਾ ਵਿਖੇ। ਸਾਡੇ ਨਾਲ ਨਗਰ ਕੌਂਸਲ ਜੀਰਾ ਦੇ ਪ੍ਰਧਾਨ ਮੈਡਮ ਸਰਬਜੀਤ ਕੌਰ, ਉਹਨਾਂ ਦੇ ਪਤੀ ਗੁਰਪ੍ਰੀਤ ਜੱਜ, ਜੋ ਕਿ ਨਗਰ ਕੌਂਸਲ ਦੀ ਸਾਰੀ ਜ਼ਿੰਮੇਵਾਰੀ ਸਾਂਭਦੇ ਨੇ ਔਰ ਸ਼ਹਿਰ ਦੀ ਜਿਹੜੀ ਹੈ ਪੂਰੀ ਜ਼ਿੰਮੇਵਾਰੀ ਇਹਨਾਂ ਦੇ ਹੱਥ ਦੇ ਵਿੱਚ ਹੈ। ਅੱਜ ਉਹ ਵੀ ਇੱਥੇ ਆਪਣੀ ਪੂਜਾ ਅਰਚਨਾ ਕਰਨ ਦੇ ਲਈ ਆਏ ਨੇ, ਤਾਂ ਉਹਨਾਂ ਕੋਲੋਂ ਪੁੱਛਦੇ ਹਾਂ, ਅੱਜ ਸ਼ਿਵਰਾਤਰੀ ਮੌਕੇ ਸਰ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਨਿਊਜ਼ ਇੰਡੀਆ ਦਾ ਧੰਨਵਾਦ ਕਰਦਾ ਔਰ ਤੁਹਾਡੇ ਮਾਧਿਅਮ ਦੇ ਜ਼ਰੀਏ maha shivratri ਦੇ ਉਹ ਮਹਾ ਪਾਵਨ ਮੌਕੇ ਤੇ ਮੈਂ ਸਾਰੇ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਔਰ ਵਰਲਡ ਦੇ ਜਿੰਨੇ ਵੀ ਪੰਜਾਬੀ ਵਸਦੇ ਨੇ, ਜਿੰਨੇ ਵੀ ਇੰਡੀਅਨ ਵਸਦੇ ਨੇ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਇਸ ਮੌਕੇ ਤੇ। ਔਰ ਅੱਜ ਦਾ ਜਿਹੜਾ ਮਹਾਪਾਵਨ ਜੋ ਮਹਾ ਸ਼ਿਵਰਾਤਰੀ ਹੈ, ਬੜੀ ਧੂਮ ਤੇ ਧਾਮ ਦੇ ਨਾਲ ਜੀਰਾ ਸ਼ਹਿਰ ਵਿੱਚ ਵੀ ਔਰ ਭਾਰਤ ਦੇ ਵੱਖ-ਵੱਖ ਕੋਨਿਆਂ ਵਿੱਚ ਵੀ ਮਨਾਈ ਜਾ ਰਹੀ ਹੈ। ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਮੈਂ ਆਪਣੇ ਦਿਲੋਂ ਸ਼ਹਿਰ ਨਿਵਾਸੀਆਂ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ ਜੀ।
ਸੋ ਸ਼ਿਵਰਾਤਰੀ ਦਾ ਜਿਹੜਾ ਪਰਵ ਹੈ ਬੜੇ ਸ਼ਰਧਾ ਅਤੇ ਉল্ਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਸ਼ਿਵਰਾਤਰੀ ਅੱਜ ਦੇ ਦਿਨ ਯਾਨੀ ਕਿ ਸ਼ਿਵ ਸ਼ੰਕਰ ਜੀ ਦੀ ਬਰਾਤ ਸਜਦੀ ਹੈ ਔਰ ਜਿਸ ਤਰ੍ਹਾਂ ਰਾਤ ਸਮੇਂ ਵੀ ਸ਼ੋਭਾ ਯਾਤਰਾ ਕੱਢੀਆਂ ਗਈਆਂ, ਸੋ ਅੱਜ ਸ਼ਿਵ ਸ਼ੰਕਰ ਭੋਲੇਨਾਥ ਦੀ ਜਿਹੜੀ ਬਰਾਤ ਸਜਦੀ ਆ, ਅੱਜ ਉਹਨਾਂ ਦਾ ਵਿਆਹ ਹੁੰਦਾ ਵੈ। ਸੋ ਸ਼ਿਵਰਾਤਰੀ ਦਾ ਇਹ ਜਿਹੜਾ ਪਰਵ ਹੈ, ਪੂਰੀ ਹੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਦੇਖਦੇ ਰਹੋ India news Punjab. Camera person ਦੇ ਨਾਲ ਮੈਂ ਸਤੀਸ਼ ਵਿੱਚ, India news Punjab.